ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ ਤੁਹਾਡੇ? ਤੇ ਅੱਜ ਮੈਂ ਤੁਹਾਨੂੰ ਦਿਖਾਉਣੀ ਹੈ ਦੁਪਹਿਰ ਸਮੇਂ ਦਾ ਗਾਰਡਨ। ਦੇਖੋ, ਹਵਾ ਬੜੀ ਤੇਜ਼ ਹੈ, ਹਨੇਰੀ ਝੁੱਲ ਰਹੀ ਹੈ। ਟਟੀਰੀ ਅਸਮਾਨ ਦੇ ਵਿੱਚ ਜਿਹੜੇ ਪੰਛੀ ਹੈ, ਆਹ ਦੇਖੋ ਟਟੀਰੀ, ਇਹਨੇ ਇੱਥੇ ਕਿਤੇ ਆਲ੍ਹਣਾ ਬਣਾਇਆ ਹੋਊਗਾ, ਧਰਤੀ ਤੇ ਬਣਾਉਂਦੀ ਆਲ੍ਹਣੇ ਇਹ। ਤੇ ਹੁਣ ਇਹ ਬੋਲ ਰਹੀ ਹੈ, ਚਾਹੇ ਕੋਈ ਪੰਛੀ ਆ ਗਿਆ ਕੋਈ ਇਹਦੇ ਆਂਡੇ ਖਾਣ ਵਾਸਤੇ ਜਾਂ ਕੋਈ ਵੀ ਹੋਰ ਜੀਵ ਜੰਤੂ, ਇਹ ਬੋਲਦੀ ਹੈ ਫਿਰ। ਇਹ ਦੇਖੋ ਜੀ ਪੁਦੀਨਾ, ਪੁਦੀਨਾ ਪਹਿਲਾਂ ਧਰਤੀ 'ਚ ਲਾਇਆ ਸੀ, ਪਰ ਗਮਲੇ ਵਿੱਚ ਲਾਇਆ ਪੁਦੀਨਾ ਵੀ ਬੜਾ ਵਧੀਆ ਰਹਿੰਦਾ। ਪਾਣੀ ਇਹਨੂੰ ਆਪਾਂ ਠੀਕ ਠੀਕ ਪਾਉਣਾ, ਨਾ ਜ਼ਿਆਦਾ ਨਾ ਘੱਟ। ਤੇ ਪੁਦੀਨੇ ਦੇ ਤੁਸੀਂ ਗੁਣ ਸਾਰੇ ਜਾਣਦੇ ਹੀ ਹੋ, ਕਿੰਨਾ ਬੈਨੀਫੀਸ਼ੀਅਲ ਇਹ ਹੈਗਾ, ਕਿੰਨੇ ਇਹਦੇ ਫਾਇਦੇ ਹੁੰਦੇ ਆ। ਡਾਈਜੈਸਟਿਵ ਸਿਸਟਮ ਠੀਕ ਕਰਦਾ ਹੈ, ਤੇਜ਼ਾਬ ਹੈ ਜਿਹੜਾ ਉਹਨੂੰ ਘਟਾਉਂਦਾ ਹੈ ਸਾਡੇ ਮਿਹਦੇ ਦੇ ਵਿੱਚ, ਅਤੇ ਸਾਡਾ ਟੇਸਟ ਐਨਹਾਂਸਰ ਹੈ, ਮੂੰਹ ਦੇ ਵਿੱਚ ਟੇਸਟ ਨੂੰ ਵੀ ਵਧਾਉਂਦਾ, ਅਤੇ ਸਬਜ਼ੀ ਜਾਂ ਜਿਹੜੀ ਕੋਈ ਦਹੀਂ ਹੈ, ਰਾਇਤਾ, ਉਹਦਾ ਵੀ ਟੇਸਟ ਵਧਾਉਂਦਾ। ਨਿੰਬੂ ਪਾਣੀ ਦੇ ਵਿੱਚ ਵੀ ਅਸੀਂ ਜਿਹੜਾ ਪੁਦੀਨਾ ਉਹ ਜਦੋਂ ਪਾਉਂਦੇ ਆ ਤਾਂ ਨਿੰਬੂ ਪਾਣੀ ਦਾ ਜਿਹੜਾ ਸਵਾਦ ਆ ਉਹ ਵੀ ਦੁੱਗਣਾ ਹੋ ਜਾਂਦਾ। ਹਨੇਰੀ ਦੇਖੋ ਕਿੰਨੀ ਹੈ, ਤੁਹਾਨੂੰ ਹਵਾ ਦੀ ਆਵਾਜ਼ ਸੁਣਾਈ ਦੇਊਗੀ ਤੇ ਚੀਕੂ ਲੱਗੇ ਹੋਏ ਦਿਖਾਈ ਦੇਣਗੇ। ਬਹੁਤ ਸਾਰੇ ਚੀਕੂ ਅੱਜ ਹਨੇਰੀ ਦੇ ਕਰਕੇ ਡਿੱਗ ਪਏ ਥੱਲੇ। ਆ ਦੇਖੋ, ਬੜੇ ਸਾਰੇ ਚੀਕੂ ਲੱਗੇ ਹੋਏ ਆ। ਤੇ ਇਹ ਸਾਰੇ ਪਲਾਂਟਸ ਹੈ। ਗਰਮ ਹਵਾ ਹੈ ਤੇ ਜਿਹੜੇ ਪੌਦੇ ਹੈ ਵਿਚਾਰੇ, ਹਵਾ ਤੇਜ਼ ਹੈ ਜੀ। ਦੇਖੋ ਤੁਸੀਂ ਅਸਮਾਨ ਦੇ ਬੱਦਲ, ਫਸਲਾਂ ਪੱਕੀਆਂ ਹੋਈਆਂ। ਪੱਕੀਆਂ ਫਸਲਾਂ ਤੇ ਅਕਸਰ ਹੀ ਮੌਸਮ ਦੀ ਮਾਰ ਪੈਂਦੀ ਰਹਿੰਦੀ ਹੈ। ਹੁਣ ਮੈਂ ਤੁਹਾਨੂੰ ਦਿਖਾਉਣੀ ਹੈ ਭੰਮੋਲੇ ਰਸ ਭਰੀਆਂ ਜਿਹਨੂੰ ਅਸੀਂ ਕਹਿੰਦੇ ਆ। ਇਹ ਦੇਖੋ, ਇਹ ਮੈਂ ਤੁਹਾਨੂੰ ਇੱਕ ਰਸ ਭਰੀ ਦਿਖਾਉਣੀ ਹੈ ਖੋਲ੍ਹ ਕੇ। ਇਹ ਦੇਖੋ, ਇਸ ਤਰ੍ਹਾਂ ਦੀ ਹੁੰਦੀ ਹੈ ਔਰ ਬੜੀ ਇਹ ਟੇਸਟੀ ਹੁੰਦੀ ਹੈ ਖਾਣ ਦੇ ਵਿੱਚ। ਮੈਂ ਕਈ ਵਾਰ ਮਾਰਕੀਟ ਦੇ ਵਿੱਚ ਵੀ ਦੇਖਦੀ ਹੁੰਦੀ ਹਾਂ। ਆ ਮੈਂ ਤੋੜ ਰਹੀ ਹਾਂ ਇਹਨਾਂ ਨੂੰ।
ਪਲੇਟ ਦੇ ਵਿੱਚ ਮੈਂ ਰੱਖ ਲੈਣੀਆਂ, ਫਿਰ ਮੈਂ ਤੁਹਾਨੂੰ ਦਿਖਾਉਣੀ ਹੈ ਵੀ ਕਿੰਨੀਆਂ ਸਾਰੀਆਂ ਰਸ ਭਰੀਆਂ। ਮਾਰਕੀਟ ਦੇ ਵਿੱਚ ਕਾਫੀ ਮਹਿੰਗੀਆਂ ਮਿਲਦੀਆਂ ਇਹ। ਕੁਦਰਤੀ ਇਸ ਵਾਰੀ ਟਿੱਬੇ ਦੀ ਮਿੱਟੀ ਅਸੀਂ ਲੈ ਕੇ ਆਂਦੀ ਸੀ ਖੇਤੋਂ ਬਾਹਰੋਂ, ਅਤੇ ਉਹਦੇ ਵਿੱਚ ਇਹਦਾ ਬੀਜ ਆ ਗਿਆ ਕਿਤੇ, ਅਤੇ ਇਹ ਫਿਰ ਉੱਗਿਆ ਇਹ। ਲਓ ਜੀ, ਬਹੁਤ ਸਾਰੇ ਭੰਮੋਲੇ ਆਪਾਂ ਤੋੜ ਲਏ ਦੇਖੋ, ਅਤੇ ਹਵਾ ਇੰਨੀ ਤੇਜ਼ ਹੈ ਕਿ ਉੱਡਦੇ ਆ। ਅਤੇ ਇਹਨਾਂ ਨੂੰ ਮੈਂ ਹੁਣ ਧਿਆਨ ਨਾਲ ਲੈ ਕੇ ਜਾਂਦੀ ਹਾਂ। ਦੇਖੋ, ਪਲੇਟ ਭਰ ਲਈ ਹੈ ਅਤੇ ਇਹਨਾਂ ਵਿੱਚੋਂ ਛਿੱਲੇ ਵੀ ਹੋਏ ਇੱਕ ਦੋ ਪਏ। ਬੜੇ ਟੇਸਟੀ ਹੁੰਦੇ ਆ ਖਾਣ ਦੇ ਵਿੱਚ। ਅਤੇ ਬੂਟਾ ਇਹਦਾ ਪਾਣੀ ਮੰਗਦਾ ਹੁਣ, ਇਹਨੂੰ ਮੈਂ ਪਾਣੀ, ਗਰਮੀ ਬਹੁਤ ਜ਼ਿਆਦਾ ਹੈ, ਇਹਨੂੰ ਮੈਂ ਪਾਣੀ ਪਾਉਣੀ ਹੈ। ਪਾਣੀ ਪਾਉਣ ਦੇ ਨਾਲ ਫਿਰ ਇਹ ਥੋੜ੍ਹਾ ਬਹਾਲ ਹੋ ਜਾਊਗਾ, ਕਿਉਂਕਿ ਨਹੀਂ ਤਾਂ ਫਿਰ ਇਹ ਸੁੱਕਣ ਦੇ ਕਿਨਾਰੇ ਜਾ ਸਕਦਾ। ਕੁਛ ਕੁ ਮੈਨੂੰ ਹੋਰ ਲੱਭ ਗਏ। ਇਹ ਦੇਖੋ, ਇਹ ਸਾਰਾ ਦੇਖੋ ਗਰਮੀ ਦਾ ਮੌਸਮ, ਹਵਾਵਾਂ, ਗਰਮ ਹਵਾਵਾਂ। ਤੇ ਨਾਲ ਹੀ ਤੁਹਾਨੂੰ ਮੈਂ ਬੜਾ ਵੱਡਾ ਹੋਇਆ ਖੜਾ, ਪੱਟਿਆ ਨਹੀਂ ਅਸੀਂ ਇਹ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਹੈ ਟਮਾਟਰ। ਦੇਖੋ ਟਮਾਟਰ ਕਿੰਨੇ ਸਿਰ ਲੱਗੇ ਹੋਏ ਆ। ਇਹ ਟਮਾਟਰ ਹੈ, ਵੇਲਾਂ ਟਮਾਟਰ ਦੀਆਂ ਇਹ। ਤੇ ਇਹਨਾਂ ਨੂੰ ਅਸੀਂ ਬੰਨ੍ਹਤਾ ਸੀਗਾ ਸਹਾਰਾ ਦੇ ਕੇ, ਤੇ ਹੁਣ ਇਹ ਕਾਫੀ ਦੇਖੋ ਵੱਧਦੀਆਂ। ਸਰਦੀ ਦੇ ਵਿੱਚ ਥੋੜ੍ਹਾ ਇਹਨਾਂ ਦੇ ਅਸਰ ਹੋਇਆ ਸੀ, ਵਧੀਆਂ ਨਹੀਂ ਸੀ ਇਹ। ਆਹ ਦੇਖੋ ਹਵਾ ਦੇ ਨਾਲ ਟਿੰਡੋ ਆ ਜਿਹੜੇ, ਉਹ ਲੱਗਿਆ ਹੋਇਆ ਟਿੰਡੋ ਇੱਕ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਲੱਗੇ ਹੋਏ, ਤੇ ਹਵਾ ਦੇ ਨਾਲ ਇਹ ਵੱਲਾਂ ਡਿੱਗ ਪਈਆਂ। ਦੇਖੋ ਇੱਥੇ ਮੈਂ ਕੁਛ ਬੂਟੇ ਲਾਏ ਆ ਅਰਹਰ ਦੇ, ਤੇ ਇਹਦੇ ਨਾਲ ਹੀ ਤੁਹਾਨੂੰ ਮੈਂ ਦਿਖਾਉਣੀ ਆ ਮੱਕੀ। ਆਹ ਦੇਖੋ ਮੱਕੀ, ਮੱਕੀ ਲਾਈ ਹੋਈ ਹੈ। ਤੇ ਇਹ ਹਦਵਾਣਿਆਂ ਦੀਆਂ ਵੱਲਾਂ ਕੁਛ ਲੱਗ ਪਈਆਂ, ਦੁਬਾਰਾ ਮੈਂ ਨਵੀਆਂ ਲਾ ਤੀਆਂ। ਇਹ ਵੀ ਸਾਰੀ ਮੱਕੀ ਬੀਜੀ ਹੋਈ ਹੈ, ਤਿੰਨ ਚਾਰ ਬੂਟੇ ਇੱਥੇ ਮੱਕੀ ਦੇ ਆ। ਬਾਕੀ ਜੰਗਲੀ ਚਲਾਈ ਹੈ ਇਹ, ਜੰਗਲੀ ਚਲਾਈ ਜਿਹੜੀ ਆ ਉਹਦਾ ਅਸੀਂ ਸਾਗ ਬਣਾਉਂਦੇ ਆ। ਤੇ ਲਸਣ, ਲਓ ਜੀ, ਇਸ ਚੀਜ਼ ਦੀ ਮੈਨੂੰ ਵੇਟ ਸੀਗੀ ਤੁਹਾਨੂੰ ਮੈਂ ਦਿਖਾਵਾਂ। ਤੇ ਆਹ ਦੇਖੋ ਲਸਣ ਨੇ ਆਪਣੇ ਉੱਪਰ, ਆਹ ਦੇਖੋ ਇਹ ਪੱਕ ਗਿਆ ਲਸਣ ਤੇ ਗੰਢੀਆਂ ਬਣਾ ਲਈਆਂ ਨੇ। ਹੁਣ ਇਹਦਾ ਮਤਲਬ ਅਸੀਂ ਲਸਣ ਨੂੰ ਕੱਢ ਸਕਦੇ ਹਾਂ ਧਰਤੀ ਦੇ ਵਿੱਚੋਂ। ਇਹ ਕੱਢਣ ਵਾਸਤੇ ਤਿਆਰ ਹੈ। ਜਦੋਂ ਇਹਨਾਂ ਸਾਰਿਆਂ ਦੇ ਉੱਤੇ ਇਹ ਜਿਹੜੇ ਫੁੱਲ ਜਿਹੇ ਆ ਜਾਣਗੇ ਤਾਂ ਉਦੋਂ ਜਿਹੜਾ ਲਸਣ ਹੈ ਉਹ ਰੈਡੀ ਹੋ ਜਾਂਦਾ ਧਰਤੀ ਦੇ ਵਿੱਚੋਂ ਕੱਢਣ ਵਾਸਤੇ। ਤਾਂ ਕੁਛ ਕੁ ਲਸਣ ਦੇ ਪੌਦੇ ਜਿਹੜੇ ਉਹ ਕੱਢਣ ਵਾਸਤੇ ਰੈਡੀ ਹੈ, ਬਾਕੀ ਦੋ ਚਾਰ ਦਿਨਾਂ ਤੱਕ ਮੈਨੂੰ ਉਮੀਦ ਹੈ ਕਿ ਇਹ ਰੈਡੀ ਹੋ ਜਾਣਗੇ। ਤੇ ਪੇਠਾ ਮੈਂ ਤੁਹਾਨੂੰ ਦਿਖਾਵਾਂ ਉਸ ਤੋਂ ਪਹਿਲਾਂ ਖੀਰਾ ਦੇਖੋ ਲੱਗਿਆ ਹੋਇਆ। ਖੀਰੇ ਇੱਧਰ ਬਹੁਤ ਸਾਰੇ ਲੱਗੇ ਹੋਏ ਆ, ਦੇਖੋ ਦੇਸੀ ਖੀਰੇ ਆ ਇਹ। ਆਹ ਪੇਠਾ, ਇਹ ਦੇਖੋ ਕਿੰਨਾ ਸੋਹਣਾ ਹੈ, ਛੋਟਾ ਜਿਹਾ। ਤੇ ਦੋ ਪੇਠੇ ਉਹ ਲੱਗੇ ਹੋਏ ਆ, ਦੇਖੋ ਤੁਹਾਨੂੰ ਮੈਂ ਵੱਡਾ ਕਰਕੇ ਦਿਖਾਉਂਦੀ ਆ। ਦੇਖੋ ਇੱਕ ਪੇਠਾ ਆਹ ਲੱਗਿਆ ਹੋਇਆ ਆ, ਦੇਖੋ ਇਹ ਪੇਠੇ ਲੱਗੇ ਹੋਏ, ਇੱਕ ਸਾਹਮਣੇ ਵੀ ਨਜ਼ਰ ਆ ਰਿਹਾ ਤੁਹਾਨੂੰ। ਇਹ ਪੇਠੇ ਦੇ ਵੱਲ ਨੂੰ ਪੇਠੇ ਲੱਗਿਆ ਹੋਏ ਆ, ਬੜੀ ਖੁਸ਼ੀ ਦੀ ਗੱਲ ਹੈ। ਤੇ ਇਹ ਦੇਖੋ ਇਹਨੂੰ ਅਸੀਂ ਕਈ ਲੋਕ ਸਹਾਰਾ ਦੇ ਕੇ ਤਾਂ ਵੀ ਬੰਨ੍ਹ ਦਿੰਦੇ ਆ, ਪਰ ਮੈਂ ਸੋਚਦੀ ਹਾਂ ਕਿ ਇਹਨੂੰ ਇੱਥੇ ਹੀ ਪਿਆ ਰਵੇ ਤਾਂ ਵਧੀਆ, ਥੱਲੇ ਨੈਚੁਰਲ ਤਰੀਕੇ ਨਾਲ ਇਹਨੂੰ ਵਧਣ ਦੀਏ। ਇੱਕ ਪੇਠਾ ਲੱਗਿਆ ਹੋਇਆ ਦੇਖੋ ਆ, ਬਾਕੀ ਸਾਰੇ ਤੁਹਾਨੂੰ ਜਿਹੜੇ ਦਿਖਾਈ ਦੇ ਰਹੇ ਉਹ ਖੀਰੇ ਆ। ਆ ਦੇਖੋ ਇਹ ਸਾਰੇ ਖੀਰੇ ਲੱਗੇ ਹੋਏ ਆ। ਉਧਰ ਤਰ ਵੀ ਲੱਗੀ ਹੈ, ਤੁਹਾਨੂੰ ਮੈਂ ਤਰ ਵੀ ਦਿਖਾਉਣੀ ਹੈ। ਤੇ ਨਾਲ ਹੀ ਆ ਬੈਂਗਣਾਂ ਦੇ ਬੂਟੇ ਆ। ਤਰ ਕਾਫੀ ਸੋਹਣੀ ਆ, ਦੇਖੋ ਆ ਲੱਗੀ ਹੋਈ ਤਰ। ਇੱਕ ਆ ਦੇਖੋ ਉਹਨੂੰ ਵਲ ਪਾਈ ਬੈਠੀ ਹੈ, ਦੇਖੋ ਉਹਦੇ ਨਾਲ ਖੜੀ ਹੈ। ਖੁਸ਼ੀ ਹੁੰਦੀ ਹੈ ਜਦੋਂ ਹਨਾ ਆਪਦੇ ਘਰੇ ਜਿਹੜੇ ਲਾਏ ਹੁੰਦੀ ਹੈ ਸਬਜ਼ੀ, ਉਹਨੂੰ ਦੇਖ ਕੇ ਉਹ ਹਦਵਾਣਾ। ਇੱਕ ਅੱਗੇ ਅੱਗੇ ਖੜਾ ਹੈਗਾ ਮਤੀਰਾ, ਤਾਂ ਦੋ ਇਹ ਮਤੀਰੇ ਲੱਗੇ ਆ। ਇੱਕ ਗਲਤੀ ਨਾਲ ਮੰਮੀ ਤੋਂ ਟੁੱਟ ਗਿਆ ਸੀ, ਉਹਨੇ ਇਹਨੂੰ ਟਿੰਡੋ ਸਮਝ ਲਿਆ ਸੀ ਤੇ ਉਹ ਇਹਨੇ ਤੋੜਤਾ ਸੀਗਾ। ਚਲੋ ਐਨੀਵੇਜ਼, ਹਵਾ ਬਹੁਤ ਤੇਜ਼, ਦੇਖੋ ਹਵਾ ਵੀ, ਅਸਮਾਨ ਦੇ ਵਿੱਚ ਬੱਦਲ ਹੈ, ਮੌਸਮ ਪੂਰਾ ਖਰਾਬ ਹੈ, ਫਸਲ ਪੱਕੀ ਹੋਈ ਹੈ, ਕੱਟਣ ਵਾਸਤੇ ਤਿਆਰ ਹੈ। ਚਲੋ ਫਰੈਂਡਸ, ਆਪਾਂ ਇਹ ਆਸ ਕਰਦੇ ਹਾਂ ਕਿ ਮੌਸਮ ਠੀਕ ਹੋ ਜਾਏ ਜਲਦੀ ਤੋਂ ਜਲਦੀ, ਜਿਹੜੀ ਕਿਸਾਨਾਂ ਦੀ ਫਸਲ ਹੈ ਉਹ ਠੀਕ ਰਵੇ ਤੇ ਉਹਨੂੰ ਮੌਸਮ ਖਰਾਬ ਹੋਣ ਤੋਂ ਪਹਿਲਾਂ, ਮੌਸਮ ਖਰਾਬ ਹੋਵੇ ਹੀ ਨਾ, ਉਹਨੂੰ ਕੱਟ ਕੇ ਜਿਹੜਾ ਮੰਡੀਆਂ ਦੇ ਵਿੱਚ ਪਹੁੰਚਾ ਦੇਣ ਸਹੀ ਸਲਾਮਤ, ਉਹਨਾਂ ਦੀ ਸਾਰੇ ਸਾਲ ਦੀ ਮਿਹਨਤ ਦਾ ਫਲ ਉਹਨਾਂ ਨੂੰ ਮਿਲੇ। ਇਹੀ ਆਸ ਕਰਦੇ ਹੋਏ ਮੈਂ ਤੁਹਾਡੇ ਤੋਂ ਇਸ ਵੀਡੀਓ ਵਿੱਚ ਵਿਦਾ ਲੈਂਦੀ ਹਾਂ। ਕੱਲ੍ਹ ਨੂੰ ਨਵੀਂ ਵੀਡੀਓ ਨਾਲ ਆਵਾਂਗੀ। Thanks for watching and take care.